ਇੱਕ ਮਿੰਟ ਖੜੋ ਮੇਰੇ ਭਰਾ, ਆ ਵੀਡੀਓ ਦੇਖਿਓ। ਤੇ ਯੀਸੂ ਨੇ ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਇੱਕ ਵੀਡੀਓ ਆ ਹੋਰ ਦੇਖੋ।
ਤੀ ਯਿਸੂ ਸਾਨੂੰ ਤੇ ਵਾਹਿਗੁਰੂ ਦੇਣ ਵਾਲੇ ਨਾਲੇ ਬਹੁਤ।
ਮੈਂ ਮੇਰੇ ਭਰਾ ਨੂੰ ਕਹਾਂ, ਭਰਾ, ਜਦੋਂ ਅਸੀਂ ਇਹ ਗਾਣਾ ਗਾਇਆ ਸੀਗਾ ਰੀਲ ਦੇ ਵਿੱਚ, ਉਦੋਂ ਗਾਣਾ ਇੰਨਾ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨਹੀਂ ਸੀਗਾ। ਠੀਕ ਆ, ਚੱਲਦਾ ਸੀਗਾ ਲੇਕਿਨ ਬਹੁਤ ਜ਼ਿਆਦਾ ਨਹੀਂ ਸੀਗਾ। ਬਸ ਮੈਨੂੰ ਉਹ ਸ਼ਬਦ ਸੋਹਣੇ ਲੱਗੇ, ਮੈਨੂੰ ਬੋਲ ਸੋਹਣੇ ਲੱਗੇ, ਤੈਨੂੰ ਗੱਡੀ ਦੇਤੀ। ਤੁਹਾਨੂੰ ਪਤਾ ਮੈਂ ਅੱਗੇ ਵੀ ਵੀਡੀਓ ਵਿੱਚ ਜਿਹੜਾ ਗਾਣਾ ਮੈਨੂੰ ਚੰਗਾ ਲੱਗਦਾ ਮੈਂ ਬੋਲ ਦਿੰਦਾ ਹੁੰਨਾ। ਤੇ ਬਸ ਤੁਹਾਡੇ ਵਾਸਤੇ ਇਹ ਗੱਲ ਬਹੁਤ ਜ਼ਿਆਦਾ ਗਲਤ ਆ। ਤੁਹਾਡਾ ਬੋਲਣ ਦਾ ਜਿਹੜਾ ਲਹਿਜਾ ਨਾ, ਇਹ ਪਿਆਰ ਮੁਹੱਬਤ ਵਾਲਾ ਨਹੀਂਗਾ, ਇਹ ਖੇਰੂ ਖੇਰੂ ਵਾਲਾ ਆ, ਲੋਕਾਂ ਨੂੰ ਤੋੜਨ ਵਾਲਾ ਆ, ਕਿਸੇ ਦੇ ਸਿੱਧਾ ਜਾ ਕੇ ਦਿਲ ਨੂੰ ਹਿੱਟ ਕਰਨ ਵਾਲਾ ਆ। ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ ਮੇਰਾ ਭਰਾ। ਆਪਾਂ ਉਦਾਂ ਆਪਾਂ ਇਦਾਂ ਕਹਿੰਦੇ ਆ ਵੰਡ ਖਾਓ ਹਨਾ, ਤੇ ਇਦਾਂ ਦੇ ਆਪਾਂ ਸ਼ਬਦ ਯੂਜ਼ ਕਰਦੇ ਆ, ਤੇ ਲੇਕਿਨ ਆਪਾਂ ਸ਼ਬਦ ਫਿਰ ਵੀ ਕਿਤੇ ਨਾ ਕਿਤੇ ਆਪਾਂ ਨਫ਼ਰਤ ਇੰਨੀ ਕਿਉਂ ਦੂਜੇ ਦੇ ਧਰਮ ਦੂਜੇ ਧਰਮਾਂ ਦੇ ਪ੍ਰਤੀ ਆਪਾਂ ਪਾਲ ਕੇ ਰੱਖੀ ਆ। ਸਾਰੇ ਹੀ ਧਰਮ ਜਿਹੜੇ ਆ ਉਹ ਸਤਿਕਾਰਯੋਗ ਆ, ਸਾਰੇ ਹੀ ਧਰਮ ਬਰਾਬਰ ਆ। ਲੋਕਾਂ ਨਾਲ ਪਿਆਰ ਮੁਹੱਬਤ ਵਰਤਾਉਣਾ, ਸਾਰੇ ਮੇਰੇ ਭਰਾ ਆ। ਹੁਣ ਮੇਰੀ ਸ਼ਾਪ ਤੇ ਹਰੇਕ ਧਰਮ ਦਾ ਹੀ ਬੰਦਾ ਆਉਂਦਾ ਆ, ਸਾਰੇ ਹੀ ਬੜਾ ਪਿਆਰ ਮੁਹੱਬਤ ਕਰਦੇ ਆ। ਅਸੀਂ ਕਦੇ ਵੀ ਇਦਾਂ ਦਾ ਆਪਾਂ ਸੁਨੇਹਾ ਨਹੀਂ ਦੇਣਾ। ਮੇਰੇ ਭਰਾ ਨੂੰ ਮੈਂ ਰਿਕੁਐਸਟ ਕਰਦਾ ਹੱਥ ਜੋੜ ਕੇ, ਮੇਰਾ ਭਰਾ ਇਦਾਂ ਦੀਆਂ ਗੱਲਾਂ ਨਹੀਂ ਕਰੀ, ਸ਼ੋਭਦੀਆਂ ਨਹੀਂ ਆਪਾਂ ਨੂੰ ਗੱਲਾਂ ਇਦਾਂ ਦੀਆਂ ਯਾਰ। ਮਤਲਬ ਤੁਮੇ ਤੁਮਾਰਾ ਖੂਬ ਹਮੇ ਹਮਾਰਾ ਖੂਬ। ਉਹਨਾਂ ਨੂੰ ਉਹ ਆ, ਤੁਹਾਨੂੰ ਠੀਕ ਆ, ਤੁਹਾਨੂੰ ਗੁਰੂ ਨੇ ਦਿੱਤੀ ਹੋਊਗੀ, ਲੇਕਿਨ ਉਹਨਾਂ ਨੂੰ ਯਿਸੂ ਨੇ ਦੇਤੀ। ਆਪਾਂ ਉਹਨਾਂ ਨੂੰ ਕਿੱਦਾਂ ਮਾੜਾ ਕਹਿ ਸਕਦੇ ਆ ਯਾਰ, ਹਨਾ? ਲੇਕਿਨ ਆਪਾਂ ਇਦਾਂ ਦੀ ਗੱਲ ਪਬਲਿਕਲੀ ਇਦਾਂ ਗੱਲ ਤੁਸੀਂ ਕਹਿਣਾ ਸੀ ਤੇ ਮੈਨੂੰ ਪਰਸਨਲੀ ਕਹਿ ਸਕਦੇ ਸੀ, ਜਾਂ ਜਿੰਨੇ ਵੀ ਹੋਰ ਕਿਸੇ ਨੇ ਕਿਹਾ ਉਹਨੂੰ ਪਰਸਨਲੀ ਤੁਸੀਂ ਕਹਿ ਸਕਦੇ ਸੀ, ਭਾਜੀ ਵੀ ਇਦਾਂ ਦੀਆਂ ਗੱਲਾਂ ਨਾ ਕਰੀਏ ਆਪਾਂ, ਹਨਾ? ਲੇਕਿਨ ਉਹ ਵੀ ਗਲਤ ਗੱਲ ਆ। ਮੇਰੀ ਪੋਸਟ ਤੇ ਵੀ ਬੜੇ ਕਮੈਂਟ ਆਏ ਸੀ, ਪੱਗ ਲਾਹ ਦੇ। ਮੈਂ ਕਿਹਾ ਯਾਰ ਪੱਗ ਲਾਹ ਦੇ ਕਿਉਂ, ਪੱਗ ਕਿਉਂ ਲਾਹ ਦੇ ਯਾਰ? ਜੇ ਦੂਜੇ ਧਰਮ ਤੁਹਾਡਾ ਗਾਣਾ ਗਾਉਂਦੇ ਆ, ਤੁਹਾਡੀ ਕੋਈ ਵਡਿਆਈ ਕਰਦੇ, ਤੁਹਾਨੂੰ ਬੜੀ ਅੱਛੀ ਲੱਗਦੀ ਆ, ਲੇਕਿਨ ਜੇ ਅਸੀਂ ਧਰਮ ਦੂਜੇ ਧਰਮ ਦੀ, ਨਾਲੇ ਦੂਜਾ ਧਰਮ ਥੋੜੀ, ਸਾਡਾ ਆਪਣਾ ਧਰਮ ਆ ਯਾਰ, ਸਾਰੇ ਭਾਈਚਾਰਾ ਆ, ਸਾਰੇ ਹੀ ਸਾਡੇ ਆ, ਸਾਰੀ ਦੁਨੀਆ ਹੀ, ਸਾਰੀ ਕਾਇਨਾਤ ਹੀ ਸਾਡੀ ਆ। ਮੈਂ ਕਦੇ ਵੀ ਇਦਾਂ ਦੀ ਗੱਲ ਨਾ ਵੀਡੀਓ 'ਚ ਨਾ ਕਦੇ ਆਏ ਮੇਰੇ ਭਰਾ ਨੂੰ ਮੈਂ ਵੱਥੇ ਮੱਥੇ ਵੱਟ ਨਹੀਂ। ਮੇਰਾ ਕਹਿਣ ਦਾ ਜਿਹੜਾ ਮੇਰੇ ਬੋਲ ਕੋਈ ਹੋਰ ਹੋ ਸਕਦੇ ਆ, ਲੇਕਿਨ ਮੇਰੇ ਭਰਾ ਜਿਹੜੇ ਮੈਨੂੰ ਸਮਝਦੇ ਆ, ਜਿਹੜੇ ਮੈਨੂੰ ਪਿਆਰ ਕਰਦੇ ਆ, ਮੁਹੱਬਤ ਕਰਦੇ ਆ, ਉਹਨਾਂ ਨੂੰ ਮੇਰੇ ਦਿਲ ਦਾ ਪਤਾ ਆ। ਮੈਂ ਕਦੇ ਵੀ ਦਿਲੋਂ ਨਹੀਂ ਕਦੇ ਵੀ ਕੁਝ ਵੀ ਕਵਾਂਗਾ ਵੀ ਜਿਹੜਾ ਮੇਰੇ ਭਰਾ ਨੂੰ ਕਿਸੇ ਨੂੰ ਹਿੱਟ ਕਰੇ। ਯਾਰ ਅਸੀਂ ਕਦੇ ਅਸੀਂ ਅਸੀਂ ਕੌਣ ਹੁੰਨੇ ਬੋਲਣ ਵਾਲੇ? ਅਸੀਂ ਕਦੇ ਕਿਸੇ ਨੂੰ ਕੁਝ ਕਹਿ ਹੀ ਨਹੀਂ ਸਕਦੇ। ਅਸੀਂ ਤਾਂ ਹਰੇਕ ਬੰਦੇ ਨੂੰ ਪਿਆਰ ਇੰਨਾ ਕਰਦੇ ਆ, ਹਰ ਚੀਜ਼ ਨੂੰ ਇੰਨਾ ਪਿਆਰ ਕਰਦੇ ਆ, ਹਰ ਮੁਹੱਬਤ ਇੰਨੀ ਅਸੀਂ ਕਰਦੇ ਆ, ਅਸੀਂ ਕਿੱਦਾਂ ਕਹਿ ਸਕਦੇ ਆ? ਸਾਰੀ ਦੁਨੀਆ ਹੀ ਆਪਣੀ ਆ, ਭਰਾ ਆ, ਸਾਰੇ ਹੀ ਰਲ ਮਿਲ ਕੇ ਰਿਹਾ ਕਰੋ ਮੇਰਾ ਭਰਾ। ਤੇ ਬਾਕੀ ਲਵ you ਆ ਸਾਰੇ ਮੇਰੇ ਭਰਾਵਾਂ ਨੂੰ।